ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਕੱਚੇ ਕਾਮੇ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ!
ਪਾਵਰਕਾਮ ਤੇ ਟਰਾਂਸਕੋ ਦੀ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪਾਵਰਕਾਮ ਤੇ ਟਰਾਂਸਕੋ ਦੀ ਮੈਨੇਜਮੈਂਟ ਹਾਏ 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 ਹਾਏ! ਜ਼ੋਰ ਦੀ ਪਟੋ ਹਾਏ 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 ਹਾਏ! ਬਿਜਲੀ ਬੋਰਡ ਦਾ ਬਿਜਲੀ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਬਿਜਲੀ ਮੰਤਰੀ ਹਾਏ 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 ਹਾਏ! ਮੰਗਾਂ ਨਹੀਂ ਮੰਨਦਾ ਹਾਏ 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 ਹਾਏ! ਹੱਕਾਂ ਲਈ ਜੋ ਲੜਦੇ ਲੋਕ, ਜੇਲਾਂ ਤੋਂ ਨਹੀਂ ਡਰਦੇ ਲੋਕ। ਹੱਕ ਲਵਾਂਗੇ ਇੱਕਾਂ ਨਾਲ, ਲੋੜ ਪਈ ਤਾਂ ਜੁੱਤੀ ਨਾਲ। ਪੱਕੇ ਕਰੋ, ਪੱਕੇ ਕਰੋ!
ਨਿੱਜੀਕਰਨ ਦੀ ਨੀਤੀ ਰੱਦ ਕਰੋ, ਰੱਦ ਕਰੋ, ਰੱਦ ਕਰੋ! ਨਿੱਜੀਕਰਨ ਦੀ ਨੀਤੀ ਰੱਦ ਕਰੋ, ਰੱਦ ਕਰੋ, ਰੱਦ ਕਰੋ! ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਨਹੀਂ ਡਰਦੇ ਤੇਰੀ ਕੁਰਸੀ ਤੋਂ, ਖਿੱਚ ਲਵਾਂਗੇ ਕੁਰਸੀ ਤੋਂ। ਨਹੀਂ ਡਰਦੇ ਤੇਰੀ ਕੁਰਸੀ ਤੋਂ, ਖਿੱਚ ਲਵਾਂਗੇ ਕੁਰਸੀ ਤੋਂ। ਇੱਕੀ ਦੁੱਕੀ ਚੱਕ ਦਿਆਂਗੇ, ਤੋੜ ਤੇ ਗੋਡਾ ਰੱਖ ਦਿਆਂਗੇ।
ਹਾਂਜੀ ਪ੍ਰਧਾਨ ਜੀ, ਅੱਜ ਤੁਸੀਂ ਦੋਰਾਹਾ ਬਾਜ਼ਾਰ ਦੇ ਵਿੱਚ ਜਿੰਦਾਬਾਦ ਮੁਰਦਾਬਾਦ ਦੇ ਨਾਅਰੇ ਲਗਾ ਰਹੇ ਹੋ ਪੰਜਾਬ ਸਰਕਾਰ ਦੇ, ਅ, ਕੀ ਮਸਲਾ ਦੱਸੋਗੇ?
ਸਾਡਾ ਮਸਲਾ ਜੀ ਬਿਜਲੀ ਕਾਮਿਆਂ ਦੀ ਮੈਨੇਜਮੈਂਟ ਤੇ ਸਰਕਾਰ ਦੇ ਖਿਲਾਫ ਸੰਘਰਸ਼ ਚੱਲਦਾ ਵਾ। ਬਿਜਲੀ ਸਮੁੱਚੇ ਬਿਜਲੀ ਕਾਮੇ ਸਮੂਹ ਛੁੱਟੀ ਤੇ ਗਏ ਹੋਏ ਨੇ, ਕਿਉਂਕਿ ਬਿਜਲੀ ਕਾਮਿਆਂ ਦੀਆਂ ਜਥੇਬੰਦੀਆਂ ਲਗਾਤਾਰ ਮੈਨੇਜਮੈਂਟ ਤੇ ਸਰਕਾਰ ਦੇ ਨਾਲ ਆਪਣੇ ਆਪਣੇ ਮੰਗ ਪੱਤਰਾਂ ਤੇ ਸੰਘਰਸ਼ ਲੜ ਰਹੀਆਂ ਸੀ, ਪਰ ਜਿਹੜੀ ਬਿਜਲੀ ਬੋਰਡ ਦੀ ਮੈਨੇਜਮੈਂਟ ਆ ਉਹਨੇ ਟਾਲ ਮਟੋਲ ਦੀ ਨੀਤੀ ਅਪਣਾਈ ਹੋਈ ਆ ਤੇ ਧਮਕੀਆਂ ਦੇ ਰਹੀ ਆ ਮੁਲਾਜ਼ਮਾਂ ਨੂੰ। ਕਦੇ ਐਸਮਾ ਲਾਉਣ ਦੀ ਗੱਲ ਕਰਦੀ ਆ, ਕਦੇ ਨੌਕਰੀਆਂ ਤੋਂ ਬਰਖਾਸਤ ਕਰਨ ਦੀ ਗੱਲ ਕਰਦੀ ਆ, ਕਦੇ ਕੱਚੇ ਕਾਮਿਆਂ ਨੂੰ ਨੌਕਰੀਆਂ ਤੋਂ ਕੱਢਣ ਦੀ ਗੱਲ ਕਰਦੀ ਆ, ਪਰ ਉਹ ਮੁਲਾਜ਼ਮਾਂ ਦੇ ਮੰਗਾਂ ਮਸਲਿਆਂ ਦਾ ਹੱਲ ਕਰਨ ਵੱਲ ਨਹੀਂ ਵਧ ਰਹੀ। ਸੌਂਕਾਂ ਤੇ ਇੱਥੇ ਮਾਹੌਲ ਖਰਾਬ ਕੀਤਾ ਜਾ ਰਿਹਾ ਵਾ। ਬਿਜਲੀ ਕਾਮੇ ਸਮੂਹਕ ਛੁੱਟੀ ਤੇ ਇਸ ਕਰਕੇ ਗਏ ਨੇ ਕਿ ਸਾਮਰਾਜੀ ਦਿਸ਼ਾ ਨਿਰਦੇਸ਼ ਨੀਤੀਆਂ ਦੇ ਤਹਿਤ ਸਮੁੱਚੇ ਬਿਜਲੀ ਬੋਰਡ ਨੂੰ ਕਾਰਪੋਰੇਟ ਘਰਾਣਿਆਂ ਨੂੰ ਸੌਂਪਿਆ ਜਾ ਰਿਹਾ, ਲੋਕਾਂ ਨੂੰ ਰੁਜ਼ਗਾਰ ਦਾ ਖਤਰਾ ਬਣਿਆ ਹੋਇਆ ਵਾ। ਇਸ ਕਰਕੇ ਸਾਰੇ ਕਾਮੇ ਬਿਜਲੀ ਬੋਰਡ 'ਚ ਜਿੰਨੇ ਵੀ ਭਾਵੇਂ ਰੈਗੂਲਰ ਨੇ ਭਾਵੇਂ ਠੇਕਾ ਕਾਮੇ ਨੇ, ਉਹ ਸਮੂਹਕ ਛੁੱਟੀ ਤੇ ਗਏ ਹੋਏ ਨੇ, ਕਿਉਂਕਿ ਉਹ ਸਮਝਦੇ ਨੇ ਕਿ ਜੇਕਰ ਇਹ ਅਦਾਰਾ ਨਹੀਂ ਬਚਦਾ ਤਾਂ ਜਿੱਥੇ ਬਿਜਲੀ ਬੋਰਡ ਦੇ ਵਿੱਚ ਕੰਮ ਕਰਨ ਵਾਲਿਆਂ ਦਾ ਰੁਜ਼ਗਾਰ ਉੱਜੜਨਾ, ਉੱਥੇ ਨਾਲ ਦੀ ਨਾਲ ਲੋਕਾਂ ਨੂੰ ਵੀ ਬਹੁਤ ਵੱਡੀਆਂ ਮੁਸ਼ਕਲਾਂ ਖੜ੍ਹੀਆਂ ਹੋਣੀਆਂ ਨੇ। ਜਦੋਂ ਇਹ ਬਿਜਲੀ ਬੋਰਡ ਨੇ ਕਾਰਪੋਰੇਟ ਘਰਾਣਿਆਂ ਦੇ ਹੱਥ 'ਚ ਜਾਣਾ ਤਾਂ ਬਿਜਲੀ ਮਹਿੰਗੀ ਹੋਣੀ ਆ, ਜਿਹੜੀਆਂ ਸਬਸਿਡੀਆਂ ਮਿਲਦੀਆਂ ਨੇ ਉਹ ਸਰਕਾਰ ਨੇ ਸਬਸਿਡੀਆਂ ਬੰਦ ਕਰਨੀਆਂ ਨੇ। ਇਹਦੇ ਨਾਲ ਹੀ ਜਿੱਥੇ ਬਿਜਲੀ ਕਾਮੇ ਮੈਨੇਜਮੈਂਟ ਤੇ ਸਰਕਾਰ ਦੇ ਖਿਲਾਫ ਸੰਘਰਸ਼ ਦੇ ਮੈਦਾਨ ਦੇ ਵਿੱਚ ਨੇ, ਉੱਥੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਵੀ ਪਿਛਲੇ ਦਿਨਾਂ ਦੇ ਵਿੱਚ ਫੈਸਲਾ ਕਰਿਆ ਗਿਆ ਕਿ ਜੇਕਰ ਬਿਜਲੀ ਬੋਰਡ ਦੀ ਮੈਨੇਜਮੈਂਟ ਇਹਨਾਂ ਕਾਮਿਆਂ ਦੇ ਮੰਗਾਂ ਮਸਲੇ ਹੱਲ ਨਹੀਂ ਕਰਦੀ ਤਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੀ ਇਹਨਾਂ ਦੀ ਹਮਾਇਤ ਤੇ ਆਊਗੀ ਤੇ ਮੈਨੇਜਮੈਂਟ ਤੇ ਸਰਕਾਰ ਦੇ ਖਿਲਾਫ ਇੱਕ ਵੱਡੀ ਲਹਿਰ ਸਮੁੱਚੇ ਲੋਕਾਂ ਦੀ ਤੇ ਬਿਜਲੀ ਕਾਮਿਆਂ ਦੀ ਬਣੂਗੀ। ਮੈਨੇਜਮੈਂਟ ਨੂੰ ਤੁਹਾਡੇ ਮਾਧਿਅਮ ਰਾਹੀਂ ਚੇਤਾਵਨੀ ਆ ਕਿ ਉਹ ਧਮਕੀਆਂ ਦੇ ਦੌਰ ਨੂੰ ਛੱਡ ਕੇ ਬਿਜਲੀ ਕਾਮੇ ਦੀਆਂ ਮੰਗਾਂ ਮਸਲੇ ਹੱਲ ਕਰਨ ਵੱਲ ਵਧੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜੋ ਸੂਬਾ ਕਮੇਟੀਆਂ ਸਮੁੱਚੀਆਂ ਜਥੇਬੰਦੀਆਂ ਦੀਆਂ, ਭਾਵੇਂ ਉਹ ਠੇਕਾ ਕਾਮਿਆਂ ਦੀ ਜਥੇਬੰਦੀ ਆ, ਭਾਵੇਂ ਰੈਗੂਲਰ ਕਾਮਿਆਂ ਦੀਆਂ ਜਥੇਬੰਦੀਆਂ ਨੇ, ਜਿਹੜਾ ਵੀ ਪ੍ਰੋਗਰਾਮ ਦੇਣਗੀਆਂ ਸਮੁੱਚੇ ਕਾਮੇ ਉਸ ਪ੍ਰੋਗਰਾਮ ਨੂੰ ਹੂਬਹੂ ਲਾਗੂ ਕਰਨਗੇ।
ਪ੍ਰਧਾਨ ਜੀ, ਬਿਜਲੀ ਮੁਲਾਜ਼ਮਾਂ ਦੀਆਂ ਮੁੱਖ ਮੰਗਾਂ ਕਿਹੜੀਆਂ-ਕਿਹੜੀਆਂ ਨੇ?
ਮੁੱਖ ਮੰਗਾਂ ਨੇ ਜੀ, ਪਹਿਲੀ ਤਾਂ ਅਸੀਂ ਕਹਿੰਦੇ ਹਾਂ ਵੀ ਨਿੱਜੀਕਰਨ ਦੀ ਨੀਤੀ ਰੱਦ ਕੀਤੀ ਜਾਵੇ, ਆਊਟਸੋਰਸਿੰਗ ਦੀ ਨੀਤੀ ਰੱਦ ਕੀਤੀ ਜਾਵੇ, ਨਵੀਂ ਤੇ ਰੈਗੂਲਰ ਭਰਤੀ ਕੀਤੀ ਜਾਵੇ, ਜਿਹੜੀਆਂ ਸੇਵਾ ਸ਼ਰਤਾਂ ਦੇ ਵਿੱਚ ਤਬਦੀਲੀਆਂ ਕੀਤੀਆਂ ਜਾਣ ਉਹਨਾਂ ਨੂੰ ਬੰਦ ਕੀਤਾ ਜਾਵੇ ਤੇ ਕੱਚੇ ਕਾਮਿਆਂ ਨੂੰ ਪੱਕੇ ਕੀਤਾ ਜਾਵੇ। ਜਿੰਨੇ ਵੀ ਬਿਜਲੀ ਬੋਰਡ ਦੇ ਵਿੱਚ ਰੈਗੂ ਠੇਕਾ ਆਧਾਰਿਤ ਕਾਮੇ ਨੇ ਉਹਨਾਂ ਨੂੰ ਵਿਭਾਗ ਦੇ ਵਿੱਚ ਲਿਆ ਕੇ ਰੈਗੂਲਰ ਕੀਤਾ ਜਾਵੇ। ਜਿਹੜੇ ਹੋਰ ਰੁਜ਼ਗਾਰ ਦੇ ਸੋਮੇ ਨੇ, ਜੇ ਅਸੀਂ ਗੱਲ ਕਰੀਏ ਤਾਂ ਬਿਜਲੀ ਬੋਰਡ ਦੇ ਵਿੱਚ ਇਸ ਟਾਈਮ ਲਗਭਗ ਅਠਾਈ ਹਜ਼ਾਰ ਮੁਲਾਜ਼ਮ ਆ, ਜਦ ਕਿ ਇੱਥੇ ਢਾਈ ਲੱਖ ਬੰਦਾ ਹੋਰ ਭਰਤੀ ਹੋ ਸਕਦਾ, ਪਰ ਸਰਕਾਰ ਲੋਕਾਂ ਨੂੰ ਗੁੰਮਰਾਹ ਕਰ ਰਹੀ ਆ ਤੇ ਲੋਕਾਂ ਨਾਲ ਧੋਖਾ ਕਰ ਰਹੀ ਆ। ਅਸੀਂ ਸਮਝਦੇ ਹਾਂ ਕਿ ਲੜਾਈ ਬਿਜਲੀ ਕਾਮਿਆਂ ਦੀ ਇਕੱਲਿਆਂ ਦੀ ਨਹੀਂ, ਸਮੁੱਚੇ ਲੋਕਾਂ ਦੀ ਆ। ਜੇਕਰ ਲੋਕ ਬਿਜਲੀ ਕਾਮਿਆਂ ਦੇ ਨਾਲ ਖੜੇ ਹੋ ਕੇ ਲੜਦੇ ਨੇ ਤਾਂ ਜਿਹੜੇ ਉਹ ਬੱਚਿਆਂ ਨੂੰ ਕਨਵੈਂਟ ਸਕੂਲਾਂ 'ਚ ਪੜ੍ਹਾ ਰਹੇ ਨੇ, ਜਿਹੜੇ ਉਹ ਸੁਪਨੇ ਲੈ ਰਹੇ ਨੇ ਕਿ ਉਹਨਾਂ ਨੂੰ ਸਰਕਾਰੀ ਨੌਕਰੀਆਂ ਮਿਲਣ, ਜੇ ਸਰਕਾਰ ਨੇ ਸਰਕਾਰੀ ਅਦਾਰੇ ਨਾ ਲੈਣ ਦਿੱਤੇ ਤਾਂ ਉਹ ਸਰਕਾਰੀ ਨੌਕਰੀਆਂ ਕਿੱਥੋਂ ਮਿਲਣਗੀਆਂ? ਇਕੱਲੇ ਬਿਜਲੀ ਬੋਰਡ ਨੂੰ ਨਹੀਂ, ਸਮੁੱਚੇ ਸਰਕਾਰੀ ਜਿੰਨੇ ਵੀ ਪਬਲਿਕ ਸੈਕਟਰ ਦੇ ਅਦਾਰੇ ਨੇ ਸਾਰਿਆਂ ਨੂੰ ਕਾਰਪੋਰੇਟ ਘਰਾਣਿਆਂ ਦੇ ਲਈ ਸੇਲ ਤੇ ਲਾਇਆ ਹੋਇਆ, ਸਰਕਾਰ ਉਹਨਾਂ ਨੂੰ ਵੇਚਣ ਜਾ ਰਹੀ ਹੈ, ਲੋਕਾਂ ਨਾਲ ਧੋਖਾ ਹੋ ਰਿਹਾ। ਇਸ ਕਰਕੇ ਤੁਹਾਡੇ ਮਾਧਿਅਮ ਰਾਹੀਂ ਅਸੀਂ ਲੋਕਾਂ ਨੂੰ ਵੀ ਅਪੀਲ ਕਰਾਂਗੇ ਕਿ ਬਿਜਲੀ ਕਾਮੇ ਭਾਵੇਂ ਠੇਕੇ ਵਾਲੇ ਨੇ ਭਾਵੇਂ ਰੈਗੂਲਰ ਨੇ, ਇਹ ਵੀ ਕਿਸਾਨਾਂ, ਮਜ਼ਦੂਰਾਂ ਤੇ ਮੁਲਾਜ਼ਮਾਂ ਦੇ ਬੱਚੇ ਨੇ, ਇਹਨਾਂ ਦਾ ਸਾਥ ਦਿੱਤਾ ਜਾਵੇ ਤੇ ਮੈਨੇਜਮੈਂਟ ਤੇ ਸਰਕਾਰ ਤੋਂ ਇਹਨਾਂ ਦੀਆਂ ਮੰਗਾਂ ਦਾ ਹੱਲ ਕਰਵਾਇਆ ਜਾਵੇ।
ਪ੍ਰਧਾਨ ਜੀ, ਜਿਸ ਤਰ੍ਹਾਂ ਕਿ ਆਮ ਆਦਮੀ ਪਾਰਟੀ ਨੇ ਸੱਤਾ 'ਚ ਆਉਣ ਤੋਂ ਪਹਿਲਾਂ ਇਹ ਵਾਅਦਾ ਤੇ ਦਾਅਵਾ ਕੀਤਾ ਸੀ ਕਿ ਆਮ ਲੋਕਾਂ ਨੂੰ ਤੇ ਮੁਲਾਜ਼ਮਾਂ ਨੂੰ ਧਰਨਾ ਪ੍ਰਦਰਸ਼ਨ ਕਰਨ ਦੀ ਜ਼ਰੂਰਤ ਨਹੀਂ ਪਵੇਗੀ, ਤੇ ਹੁਣ ਦੇਖ ਰਹੇ ਹਾਂ ਕਿ ਤਿੰਨ ਸਾਲ ਹੋਣ ਦੇ ਕਰੀਬ ਨੇ, ਮੁਲਾਜ਼ਮ ਸੜਕਾਂ ਤੇ ਨੇ, ਆਮ ਲੋਕ ਸੜਕਾਂ ਤੇ ਨੇ, ਕੀ ਕਹੋਗੇ?
ਇਹ ਇਕੱਲੇ ਜੇ ਆਪਾਂ ਗੱਲ ਕਰੀਏ ਕਿ ਬਿਜਲੀ ਬੋਰਡ ਦੇ ਮੁਲਾਜ਼ਮ ਨਹੀਂ ਸਰਕਾਰ ਦੇ ਖਿਲਾਫ ਲੜ ਰਹੇ, ਸਮੁੱਚੇ ਡਿਪਾਰਟਮੈਂਟਾਂ ਦੇ, ਭਾਵੇਂ ਹੈਲਥ ਵਾਲੇ ਨੇ, ਟੀਚਰ ਨੇ, ਭਾਵੇਂ ਮਜ਼ਦੂਰ ਨੇ, ਕਿਸਾਨ ਨੇ, ਪੈਨਸ਼ਨਰ ਨੇ। ਆ ਪਿਛਲੇ ਦਿਨਾਂ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਪੈਨਸ਼ਨ ਮੁਲਾਜ਼ਮ ਸਾਂਝਾ ਫਰੰਟ ਬਣਾ ਕੇ ਸਰਕਾਰ ਦਾ ਪਿੱਟ ਸਿਆਪਾ ਕਰਕੇ ਆਏ ਨੇ। ਲਗਾਤਾਰ ਜਥੇਬੰਦੀਆਂ ਧਰਨੇ ਮੁਜ਼ਾਹਰੇ ਕਰ ਰਹੀਆਂ ਨੇ। ਇਹ ਜਿਹੜੀ ਭਗਵੰਤ ਮਾਨ ਦੀ ਸਰਕਾਰ ਨੇ ਲੋਕਾਂ ਨਾਲ ਧੋਖਾ ਕੀਤਾ ਇਨਕਲਾਬ ਦਾ ਨਾਂ ਦੇ ਕੇ, ਉਹ ਕਹਿੰਦੇ ਨੇ ਅਸੀਂ ਇਨਕਲਾਬ ਲਿਆਉਣਾ। ਭਗਵੰਤ ਮਾਨ ਨੂੰ ਅਸੀਂ ਤੁਹਾਡੇ ਮਾਧਿਅਮ ਰਾਹੀਂ ਕਹਿੰਦੇ ਆ, ਤੁਸੀਂ ਇਨਕਲਾਬ ਦੀ ਗੱਲ ਕਰਦੇ ਹੋ, ਜਿੰਨਾ ਚਿਰ ਤੱਕ ਤੁਸੀਂ ਸਾਮਰਾਜਵਾਦ ਮੁਰਦਾਬਾਦ ਨਹੀਂ ਕਹਿੰਦੇ ਲੋਕਾਂ ਦਾ ਭਲਾ ਨਹੀਂ ਹੋ ਸਕਦਾ, ਲੋਕਾਂ ਦੀ ਜ਼ਿੰਦਗੀ ਨਹੀਂ ਸੁਧਰ ਸਕਦੀ। ਇਹ ਪਾਰਲੀਮੈਂਟਰੀ ਸਿਸਟਮ ਦੇ ਰਾਹੀਂ ਜੇ ਸਰਕਾਰਾਂ ਕਹਿਣਗੀਆਂ ਵੀ ਲੋਕਾਂ ਦਾ ਭਲਾ ਹੋ ਜੂ, ਮੈਂ ਕਹਿੰਦਾ ਲੋਕਾਂ ਦਾ ਭਲਾ ਨਹੀਂ ਹੋਣਾ। ਇਹ ਜਿੰਨੀਆਂ ਵੀ ਜੋਕਾਂ ਦਾ ਭਲਾ ਕਰਦੇ ਨੇ ਉਹਨਾਂ ਕਾਰਪੋਰੇਟ ਘਰਾਣਿਆਂ ਦੀਆਂ ਨੀਤੀਆਂ ਨੂੰ ਲਾਗੂ ਕਰਦੇ ਨੇ ਤੇ ਲੋਕਾਂ ਨਾਲ ਧੋਖਾ ਕਰਦੇ ਨੇ। ਇਸ ਕਰਕੇ ਲੋਕਾਂ ਨੂੰ ਸਮਝਣਾ ਪਊਗਾ ਵੀ ਸਰਕਾਰ ਸਾਡੀ ਆ ਜਾਂ ਕਿਹਨਾਂ ਦੀ ਆ। ਇਹ ਸਰਕਾਰ ਜੋਕਾਂ ਦੀ ਆ, ਜਿਹੜੇ ਲੋਕਾਂ ਦੀ ਲੁੱਟ ਕਰਦੇ ਨੇ ਉਹਨਾਂ ਦੀ ਰਾਖੀ ਕਰਦੀ ਆ, ਨਾ ਕਿ ਲੋਕਾਂ ਦੀ ਰਾਖੀ ਕਰਦੀ ਹੈ।
ਪ੍ਰਧਾਨ ਜੀ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਢਾਈ ਲੱਖ ਨੌਕਰੀ ਦਾ ਬੈਕਲੌਗ ਪਿਆ, ਜਿਸ ਕਰਕੇ ਸ਼ਾਰਟੇਜ ਚੱਲ ਰਹੀ ਹੈ, ਇਸ ਨਾਲ ਜੋ ਬਿਜਲੀ ਸਪਲਾਈ ਹੈ, ਇਸ ਦੇ ਉੱਪਰ ਵੀ ਮਾੜਾ ਅਸਰ ਪੈਂਦਾ ਹੋਊ?
ਹਾਂ, ਜ਼ਰੂਰ ਪਊਗਾ ਜੀ। ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਪ- ਬਿਜਲੀ ਬਿਜਲੀ ਕਾਮੇ ਜੇ ਸਮੂਹਕ ਛੁੱਟੀ ਤੇ ਗਏ ਹੋਏ ਨੇ ਤਾਂ ਉਹ ਜ਼ਰੂਰ ਸਪਲਾਈ ਪ੍ਰਭਾਵਿਤ ਹੋਊਗੀ। ਅਸੀਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਵੀ ਕਰਾਂਗੇ ਕਿ ਇਹ ਬਿਜਲੀ ਦੀ ਸਪਲਾਈ ਜੇ ਪ੍ਰਭਾਵਿਤ ਹੋਣੀ ਆ, ਇਹ ਕੋਈ ਕਾਮਿਆਂ ਦਾ ਕਸੂਰ ਨਹੀਂ, ਇਹ ਸਰਕਾਰਾਂ ਤੇ ਮੈਨੇਜਮੈਂਟਾਂ ਦਾ ਸਕੂ- ਕਸੂਰ ਆ। ਉਹਨਾਂ ਨੇ ਜਾਂ ਸਾਨੂੰ ਪਰੇਸ਼ਾਨ ਕੀਤਾ ਹੋਇਆ ਵਾ, ਸਾਡੀਆਂ ਮੰਗਾਂ ਦਾ ਹੱਲ ਨਹੀਂ ਕਰ ਰਹੀ। ਠੇਕਾ ਕਾਮੇ ਲਗਾਤਾਰ ਐਕਸੀਡੈਂਟਾਂ ਦਾ ਸ਼ਿਕਾਰ ਹੋ ਕੇ ਮੌਤ ਦੇ ਮੂੰਹ ਜਾ ਰਹੇ ਨੇ, ਰੈਗੂਲਰ ਕਾਮੇ ਲਗਾਤਾਰ ਕਰੰਟ ਲੱਗ ਲੱਗ ਕੇ ਮਰ ਰਹੇ ਨੇ, ਉਹਨਾਂ ਦੇ ਪਰਿਵਾਰਾਂ ਲਈ ਨੌਕਰੀ ਦਾ ਪ੍ਰਬੰਧ ਨਹੀਂ ਕੀਤਾ ਜਾ ਰਿਹਾ, ਮੁਆਵਜ਼ਿਆਂ ਦਾ ਪ੍ਰਬੰਧ ਨਹੀਂ ਕੀਤਾ ਜਾ ਰਿਹਾ। ਜੇ ਕੋਈ ਕਾਮਾ ਕਰੰਟ ਲੱਗ ਕੇ ਮਰ ਜਾਂਦਾ ਤਾਂ ਉਹ ਕਾਰਵਾਈ ਥੱਲੇ ਕਾਰਵਾਈ ਆਉਂਦੀ ਆ ਹੇਠਾਂ ਮੁਲਾਜ਼ਮਾਂ ਤੇ, ਜਦ ਕਿ ਮੈਨੇਜਮੈਂਟ ਤੇ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ। ਜੇ ਕੋਈ ਕਾਮੇ ਦੀ ਕਰਾ- ਕੰਮ ਕਰਦੇ ਦੌਰਾਨ ਐਕਸੀਡੈਂਟ 'ਚ ਮੌਤ ਹੁੰਦੀ ਆ ਤਾਂ ਸਰਕਾਰ ਉਹਦੀ ਜ਼ਿੰਮੇਵਾਰ ਆ, ਨਾ ਕਿ ਮੁਲਾਜ਼ਮ ਜ਼ਿੰਮੇਵਾਰ ਨਹੀਂ।
ਪ੍ਰਧਾਨ ਪ੍ਰਧਾਨ ਜੀ, ਕੀ ਨਾਂ ਜੀ?
ਮੇਰਾ ਨਾਮ ਅਮਰੀਕ ਸਿੰਘ ਹੈ ਜੀ।
ਅਮਰੀਕ ਸਿੰਘ ਜੀ, ਜਿਸ ਤਰ੍ਹਾਂ ਕਿ ਬਿਜਲੀ ਬੋਰਡ ਦੇ ਕਾਮੇ ਸਮੂਹਕ ਛੁੱਟੀ ਤੇ ਚਲੇ ਗਏ ਨੇ, ਤੇ ਕੀ ਲੱਗਦਾ ਕਿ ਇਸ ਨਾਲ ਜੋ ਬਿਜਲੀ ਆ, ਇਹ ਬਿਜਲੀ ਸਪਲਾਈ ਪ੍ਰਭਾਵਿਤ ਹੋਵੇਗੀ?
ਵਿੱਤੀ ਅਸੀਂ ਥੋੜੀ ਚਾਹੁੰਦੇ ਹਾਂ ਵੀ ਵਿੱਤੀ ਸਪਲਾਈ ਪ੍ਰਭਾਵਿਤ ਹੋਵੇ। ਅਸੀਂ ਤਾਂ ਚਾਹੁੰਦੇ ਹਾਂ ਵੀ ਸਾਡੇ ਮਹਿਕਮੇ ਦਾ ਰੈਵਨਿਊ ਘਟਦਾ ਜਦੋਂ ਵਿੱਤੀ ਸਪਲਾਈ ਪ੍ਰਭਾਵਿਤ ਹੁੰਦੀ ਆ। ਅਸੀਂ ਤਾਂ ਚਾਹੁੰਦੇ ਹਾਂ, ਅਸੀਂ ਇਹ ਚਾਹੁੰਦੇ ਹਾਂ ਵੀ ਸਰਕਾਰ ਸਾਡੀਆਂ ਮੰਗਾਂ ਮੰਨ ਲਵੇ। ਅਸੀਂ ਲੋਕਾਂ ਨੂੰ ਤਕਲੀਫ ਦੇ ਕੇ ਥੋੜੀ ਖੁਸ਼ ਹਾਂ। ਅਸੀਂ ਤਾਂ ਚਾਹੁੰਦੇ ਹਾਂ ਵੀ ਸਪਲਾਈ ਨਿਰਵਿਘਨ ਚੱਲੇ, ਸਾਡਾ ਬਿਜਲੀ ਬੋਰਡ ਦਾ ਰੈਵਨਿਊ ਵਧੇ, ਸਾਡੀਆਂ ਪੰਜਾਬ ਸਰਕਾਰ ਮੰਗਾਂ ਮੰਨ ਲਵੇ, ਤਾਂ ਅਸੀਂ ਥੋੜੀ ਖੁਸ਼ੀ ਥੋੜੀ ਆ ਸਾਨੂੰ ਹੜਤਾਲ ਕਰਨ ਦੀ ਕੋਈ।
ਅਗਰ ਸਰਕਾਰ ਮੰਗਾਂ ਵੱਲ ਧਿਆਨ ਨਹੀਂ ਦਿੰਦੀ ਤਾਂ ਫਿਰ ਤੁਹਾਡਾ ਅਗਲਾ ਜੋ ਕਦਮ ਕੀ ਹੋਊਗਾ?
ਸਾਡਾ ਅਗਲਾ ਕਦਮ, ਜੇ ਅਸੀਂ ਤਾਂ ਚਾਹੁੰਦੇ ਹਾਂ ਵੀ ਪੰਜਾਬ ਸਰਕਾਰ ਸਾਡੀਆਂ ਮੰਗਾਂ ਛੇਤੀ ਤੋਂ ਛੇਤੀ ਹੱਲ ਕਰਕੇ ਉਹਦਾ ਪੱਕਾ ਪ੍ਰਬੰਧ ਕਰੇ, ਤੇ ਅਸੀਂ ਜੇ ਕੋਈ ਨਹੀਂ ਕਰਦੀ ਤਾਂ ਸਾਡਾ ਉੱਪਰੋਂ ਜੋ ਜੁਆਇੰਟ ਫੋਰਮ ਆ, ਸਾਡੇ ਹੋਰ ਨਾਲ ਜਥੇਬੰਦੀਆਂ ਨੇ, ਉਹ ਵੀ ਸਾਨੂੰ ਜੋ ਕਾਲ ਦੇਣਗੇ ਅਸੀਂ ਉਹਨਾਂ ਨੂੰ ਲਾਗੂ ਕਰਾਂਗੇ।
ਜਿਸ ਤਰ੍ਹਾਂ ਕਿ ਕੇਂਦਰ ਦੀ ਅ, ਸਰਕਾਰ ਹੈ, ਉਹ ਕਾਰਪੋਰੇਟ ਘਰਾਣਿਆਂ ਨਿੱਜੀਕਰਨ ਨੂੰ ਪ੍ਰਮੋਟ ਕਰ ਰਹੀ ਹੈ, ਉਹਨੂੰ ਬੜਾਵਾ ਦੇ ਰਹੀ ਹੈ, ਕੀ ਲੱਗਦਾ ਪੰਜਾਬ ਸਰਕਾਰ ਵੀ ਉਸ ਦੇ ਅ, ਕਦਮ ਚਿੰਨ੍ਹਾਂ ਦੇ ਉੱਪਰ ਹੀ ਹੈ?
ਕਦਮ ਚਿੰਨ੍ਹ ਤੇ ਆ ਜੀ। ਸਰਕਾਰਾਂ ਜੇ ਕੋਈ ਮੁਲਾਜ਼ਮਾਂ ਨੂੰ ਦੇਣਾ ਜਾਂ ਲੋਕਾਂ ਨੂੰ ਕੋਈ ਸਹੂਲਤ ਦੇਣੀ ਆ, ਫਿਰ ਤਾਂ ਇਹਨਾਂ ਦਾ ਖਜ਼ਾਨਾ ਖਾਲੀ ਆ। ਜੇ ਕਾਰਪੋਰੇਟ ਘਰਾਣਿਆਂ ਨੂੰ ਕੋਈ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਲੱਖ ਕਰੋੜ ਦੀਆਂ ਮਾਫੀਆਂ, ਬੈਂਕਾਂ ਦੇ ਜਿਹੜੇ ਲੋਨ ਡਿਫਾਲਟਰ ਨੇ ਉਹਨਾਂ ਦੇ ਫ੍ਰੀ ਦੇ ਦਿੰਦੇ ਨੇ, ਉਹਨਾਂ ਨੂੰ ਉਹਨਾਂ ਨੂੰ ਰਾਈਟ ਆਫ ਕਰ ਦਿੰਦੇ ਨੇ।
ਪ੍ਰਧਾਨ ਜੀ, ਕੀ ਨਾਂ?
ਸੰਕੇਤ ਸ਼ਰਮਾ।
ਅ, ਸ਼ਰਮਾ ਜੀ, ਅ, ਪੰਜਾਬ ਗਵਰਨਮੈਂਟ ਜਿਸ ਤਰ੍ਹਾਂ ਕਿ ਅ, ਮਜ਼ਦੂਰ ਹੈ, ਮੁਲਾਜ਼ਮ ਹੈ, ਦੁਖੀ ਹੈ, ਸੜਕਾਂ ਦੇ ਉੱਪਰ ਧਰਨੇ ਦੇ ਰਿਹਾ, ਬਿਜਲੀ ਮੁਲਾਜ਼ਮ ਨੇ ਜੋ ਸਮੂਹ ਛੁੱਟੀ ਉੱਪਰ ਚਲੇ ਗਏ ਨੇ, ਪੰਜਾਬ ਸਰਕਾਰ ਨੂੰ ਕਿਹੜਾ ਤੁਸੀਂ ਇੱਕ ਸਟਰੋਂਗ ਮੈਸੇਜ ਦੇਣਾ ਚਾਹੋਗੇ?
ਹਾਂਜੀ, ਸਟਰੋਂਗ ਮੈਸੇਜ ਪੰਜਾਬ ਸਰਕਾਰ ਲਈ ਇਹੀ ਆ ਕਿ ਹਰ ਵਰਗ ਅੱਜ ਦੇ ਟਾਈਮ ਸੜਕ ਤੇ ਆਇਆ ਹੋਇਆ ਆ। ਸਰਕਾਰ ਦੀਆਂ ਪਾਲਿਸੀਆਂ ਇੰਨੀਆਂ ਕੁ ਗਲਤ ਨੇ, ਸਾਰੇ ਮਹਿਕਮਿਆਂ ਦਾ ਕਚੁੰਬਰ ਕੱਢ ਦਿੱਤਾ ਆ ਇਹਨਾਂ ਨੇ। ਬਿਜਲੀ ਮਾਫ ਕਰ ਦਿੱਤੀ ਆ, ਲਾਗਤ ਵੀ ਪੂਰੀ ਨਹੀਂ ਹੋ ਰਹੀ। ਹਾਲ ਇਹ ਹੋਇਆ ਪਿਆ ਸਰਕਾਰ ਦਾ ਕਿ ਲੋਨ ਲੈ ਕੇ ਮੁਲਾਜ਼ਮਾਂ ਦੀਆਂ ਤਨਖਾਹਾਂ ਦੇਣੀਆਂ ਪੈ ਰਹੀਆਂ ਨੇ। ਪਿੱਛੇ ਜੇ ਜਿਹੜੀ ਚੰਨੀ ਸਰਕਾਰ ਨੇ ਸਬਸਿਡੀ ਅਨਾਉਂਸ ਕੀਤੀ ਸੀ, ਸਰਕਾਰ ਦਾ ਇੰਨਾ ਕਚੁੰਬਰ ਨਿਕਲ ਗਿਆ, ਇਹਨਾਂ ਨੇ ਉਹ ਸਬਸਿਡੀ ਚੱਕ ਕੇ ਹੁਣ ਯੂਨਿਟ ਰੇਟ ਵਧਾ ਦਿੱਤਾ ਆ ਹਰੇਕ ਘਰੇਲੂ ਖਪਤ ਦਾ ਵੀ। ਤੇ ਇਸ ਤੋਂ ਇਲਾਵਾ ਆਪਾਂ ਰੋਡਵੇਜ਼ ਦਾ ਮਹਿਕਮਾ ਦੇਖ ਲਈਏ, ਉਹਦੇ ਵਿੱਚ ਇਹਨਾਂ ਨੇ ਫ੍ਰੀ ਕਿਰਾਇਆ ਕਰ ਦਿੱਤਾ ਲੇਡੀਜ਼ ਲਈ। ਹੁਣ ਦੂਜੇ ਜਿਹੜੇ ਜੈਂਟਸ ਜਾ ਰਹੇ ਸੀ ਉਹਨਾਂ ਲਈ ਪੱਚੀ ਪਰਸੈਂਟ ਕਿਰਾਏ ਵਧਾ ਦਿੱਤੇ ਇਹਨਾਂ ਨੇ। ਵੀ ਇੱਕ ਪਾਲਿਸੀ ਇੰਨੀ ਗਲਤ ਬਣਾ ਰਹੇ ਨੇ ਕਿ ਇੱਕ ਦਾ ਤਾਂ ਕਚੁੰਬਰ ਨਿਕਲ ਰਿਹਾ ਬਿਲਕੁਲ, ਤੇ ਜਿਹੜਾ ਕਚੁੰਬਰ ਨਿਕਲ ਰਿਹਾ ਉਹ ਅੱਕ ਕੇ ਸੜਕਾਂ ਤੇ ਹੀ ਆਏਗਾ। ਹੁਣ ਸਾਡੀਆਂ ਬੜੀਆਂ ਜਾਇਜ਼ ਜੀਆਂ ਮੰਗਾਂ ਨੇ ਕਿ ਜਿਹੜੇ ਸਾਡੇ ਸੀ ਐਚ ਬੀ ਕੰਮ ਹੈ, ਲਾਈਨਾਂ ਤੇ ਕੰਮ ਕਰਦੇ ਨੇ ਚੌਵੀ ਘੰਟੇ, ਕੋਈ ਕਰੰਟ ਨਾਲ ਮਰ ਜਾਂਦਾ ਆ ਤੇ ਉਹਨੂੰ ਇੱਕ ਕੰਪਨਸੇਸ਼ਨ ਅਮਾਉਂਟ ਦੇ ਨਾਮ ਦੀ ਕੋਈ ਚੀਜ਼ ਹੀ ਨਹੀਂ। ਜੇਕਰ ਕੋਈ ਜਿਉਂਦਾ ਵੀ ਬਚ ਗਿਆ ਰੱਬ ਦੀ ਮਿਹਰ ਨਾਲ, ਤੇ ਉਹਦਾ ਸੱਤਰ ਅੱਸੀ ਪਰਸੈਂਟ ਸਰੀਰ ਨਕਾਰਾ ਹੋ ਜਾਂਦਾ, ਉਹ ਚੱਲਣ ਜੋਗਾ ਨਹੀਂ ਰਹਿੰਦਾ, ਤੇ ਉਹਦੇ ਲਈ ਕੋਈ ਵੀ ਮੈਡੀਕਲ ਫੈਸਿਲਿਟੀ ਨਹੀਂ ਕਿ ਕੈਸ਼ਲੈਸ ਉਹ ਆਪਣਾ ਮੈਡੀਕਲ ਰੀਇੰਬਰਸਮੈਂਟ ਕਰਵਾ ਸਕੇ। ਉਹਨੂੰ ਜਗ੍ਹਾ ਜਗ੍ਹਾ ਠੋਕਰਾਂ ਖਾਣੀਆਂ ਪੈ ਰਹੀਆਂ ਨੇ। ਅੱਠ ਦਸ ਹਜ਼ਾਰ ਰੁਪਏ ਇਹਨਾਂ ਦੀ ਤਨਖਾਹ ਆ ਤੇ ਇਹ ਕਿੱਥੋਂ ਆਪਣਾ ਟਰੀਟਮੈਂਟ ਕਰਵਾਉਣਗੇ? ਬੜੀਆਂ ਬੇਸਿਕ ਐਮਿਨਿਟੀਜ਼ ਲਈ ਅਸੀਂ ਇੱਥੇ ਸਾਰੇ ਇਕੱਠੇ ਹੋਏ ਆ ਤੇ ਸਰਕਾਰ ਤੱਕ ਇਹ ਆਵਾਜ਼ ਜਾਣੀ ਚਾਹੀਦੀ ਆ, ਤਾਂ ਹੀ ਅਸੀਂ ਸਾਰੇ ਮੁਲਾਜ਼ਮ ਹੁਣ ਮਾਸ ਲੀਵ ਤੇ ਆਏ ਹੋਏ ਆ।
ਮਤਲਬ ਤੁਹਾਨੂੰ ਲੱਗਦਾ ਹੈ ਜੋ ਬੇਸਿਕ ਐਮਿਨਿਟੀਜ਼ ਨੇ, ਜੋ ਮੁਲਾਜ਼ਮਾਂ ਤੇ ਮਜ਼ਦੂਰਾਂ ਨੂੰ ਮਿਲਣੀਆਂ ਚਾਹੀਦੀਆਂ ਨੇ, ਉਹ ਨਹੀਂ ਮਿਲ ਰਹੀਆਂ? ਜਿਸ ਤਰ੍ਹਾਂ ਕਿ ਜੋ ਅ, ਬੱਸਾਂ ਦੇ ਵਿੱਚ ਫ੍ਰੀ ਸਹੂਲਤ ਸੀ ਜਾਂ ਜੋ ਬਿਜਲੀ ਦੇ ਫ੍ਰੀ ਬਿੱਲ ਕੀਤੇ ਹੋਏ ਨੇ, ਲੱਗਦਾ ਕਿ ਇਹ ਇਹ ਮਤਲਬ ਆਤਮਘਾਤੀ ਫੈਸਲੇ ਨੇ ਸਰਕਾਰਾਂ ਦੇ?
ਆਪਣਾ ਘਰ ਫੂਕ ਕੇ ਆਪਾਂ ਜ਼ਿਆਦਾ ਦੇਰ ਅੱਗ ਨਹੀਂ ਸੇਕ ਸਕਦੇ ਜੀ, ਹਨਾ? ਸੋ ਇਹਦਾ ਕੋਈ ਦੂਜਾ ਬਦਲ ਲੱਭਣਾ ਚਾਹੀਦਾ। ਸਰਕਾਰ ਜੇ ਚਾਹੁੰਦੀ ਆ ਨਾ ਫ੍ਰੀ ਬਿਜਲੀ ਦੇਣੀ, ਘਰ ਘਰ ਸੋਲਰ ਪੈਨਲ ਲਾਉਣ ਦਾ ਬੰਦੋਬਸਤ ਕਰੇ। ਤੁਸੀਂ ਇੱਕ ਪਾਸੇ ਤਾਂ ਕੋਲਾ ਫੂਕਣਾ, ਉਹ ਵੀ ਦੂਜੀਆਂ ਸਟੇਟ ਤੋਂ ਇੰਪੋਰਟ ਕਰਵਾਉਣਾ, ਉਹਦੀ ਲਾਗਤ ਹੁੰਦੀ ਆ। ਲਾਗਤ ਹੀ ਨਹੀਂ ਜਦ ਤੁਸੀਂ ਲੈ ਰਹੇ, ਤੁਸੀਂ ਕਿੰਨਾ ਕੁ ਕਰਜ਼ਾ ਚੱਕ ਲਓਗੇ? ਹੁਣ ਇਹ ਫੇਰ ਸੈਂਟਰ ਸਰਕਾਰ ਨੂੰ ਕਹਿ ਰਹੀ ਹੈ ਸਾਨੂੰ ਕਰਜ਼ਾ ਦਿਓ, ਸਾਨੂੰ ਇਹ ਦਿਓ, ਉਹ ਦਿਓ। ਸੋ ਜ਼ਿਆਦਾ ਦੇਰ ਆਪਾਂ ਆਪਣੇ ਘਰ ਨੂੰ ਅੱਗ ਲਾ ਕੇ ਅੱਗ ਨਹੀਂ ਸੇਕ ਸਕਦੇ।